ਕਿੱਦਾਂ ਦਾ ਲੱਗਦਾ ਇਸ ਦਰ ਤੇ ਆ ਕੇ?
ਇੱਥੇ ਆ ਕੇ ਤੇ ਸਰ ਜੀ ਇਸ ਤਰ੍ਹਾਂ ਹੀ ਹੈ ਜੀ, ਦਿਲ ਕਰਦਾ ਕਿ ਹੁਣ ਅੱਜ ਐਤਵਾਰ ਸ਼ਾਮ ਹੋਈ ਨਾ ਵੀ ਕਿਹੜੇ ਵੇਲੇ ਹੁਣ ਸੰਡੇ ਆਏਗਾ, ਐਤਵਾਰ ਆਏਗਾ ਤੇ ਫਿਰ ਦੁਬਾਰਾ ਆਈਏ। ਸ਼ਾਮਾਂ ਨੂੰ ਹੀ ਚਾਅ ਜਿਹਾ ਰਹਿੰਦਾ ਮਨ ਦੇ ਵਿੱਚ ਕਿ ਹੁਣ ਕਿਸ ਤਰ੍ਹਾਂ 6 ਦਿਨ ਲੰਘਣਗੇ ਤੇ ਦੁਬਾਰਾ ਫਿਰ ਆਉਣਾ ਇੱਥੇ। ਇੱਕ ਇਹੋ ਅਰਦਾਸ ਕਰੀਦੀ ਬਾਬੇ ਅੱਗੇ ਵੀ ਜੇ ਤੁਸੀਂ ਸਾਨੂੰ ਕਿਤੇ ਬਿਮਾਰ ਵੀ ਕਰਨਾ ਤਾਂ ਕੋਈ ਦੁੱਖ ਤਕਲੀਫ ਸਰੀਰ ਨੂੰ ਦੇਣਾ ਤਾਂ ਸੋਮਵਾਰ ਮੰਗਲਵਾਰ ਦੇ ਵਿੱਚ ਵੀ ਦੇ ਦਿਓ, ਸ਼ਨੀ ਐਤਵਾਰ ਦੇ ਲਾਗੇ ਕਿਰਪਾ ਕਰਿਓ ਤਾਂ ਕਿ ਦੁਬਾਰਾ ਇੱਥੇ ਆਈਏ, ਹਾਜ਼ਰੀ ਭਰ ਸਕੀਏ, ਇੱਥੋਂ ਨਾ ਗੈਰ ਹਾਜ਼ਰ ਹੋਈਏ। ਆਇਆ ਤਾਂ ਮੈਂ ਇਸ ਤਮੰਨਾ ਨਾਲ ਹੀ ਸਰ ਜੀ ਇੱਥੇ ਕਿ ਮੈਂ ਜਾਵਾਂ, ਮੇਰੇ ਬਾਬਾ ਸੋਹਣੇ ਦਾ ਵੀਜ਼ਾ ਲੱਗੇ ਮੇਰਾ। ਪਰ ਜਦੋਂ ਮੈਂ ਇੱਥੇ ਇੱਕ ਵਾਰੀ ਆਇਆ ਤਾਂ ਹੁਣ ਸਹੀ ਪੁੱਛੋ, ਸੱਚੀ ਗੱਲ ਹੈ, ਮੇਰੇ ਮਨ ਦੇ ਵਿੱਚ ਮਾਸਾ ਵੀ ਨਹੀਂ ਹੈਗਾ ਕਿ ਮੈਂ ਬਾਹਰ ਜਾਵਾਂ, ਕਿਉਂਕਿ ਮੈਨੂੰ ਇੱਥੇ ਹੀ ਇੰਨਾ ਕੁ ਲਗਾਅ ਬਾਬੇ ਨਾਲ ਲੱਗਾ, ਇੰਨੀ ਕਿਰਪਾ ਮਹਾਰਾਜ ਦੀ ਹੈਗੀ ਕਿ ਇੱਥੇ ਹੀ ਕਾਰੋਬਾਰ ਬਹੁਤ ਵਧੀਆ ਸੈੱਟ ਕਰੀ ਜਾਂਦੇ ਬਾਬਾ ਜੀ। ਲੋੜ ਨਹੀਂ ਪੈਂਦੀ, ਲੋਕੀ ਕੰਮ ਲੱਭਦੇ ਨੇ, ਕੰਮ ਵਾਲੇ ਸਾਨੂੰ ਲੱਭਦੇ ਫਿਰਦੇ ਆ।
ਕਿਸ ਤਰ੍ਹਾਂ ਦਾ ਮਤਲਬ ਕਿ ਵਧੀਆ ਲੱਗ ਰਿਹਾ ਕਿ ਸੇਵਾ 'ਚ?
ਹਾਂ, ਆਨੰਦ ਆਨੰਦ। ਔਰ ਜਿੰਨੇ ਵੀ ਸਾਰੀਆਂ ਜਿੱਥੇ ਜਿੱਥੇ ਵੀ ਜਾਂਦੇ, ਸੁੱਖ ਲੈਣ ਜਾਂਦੇ ਨਾ, ਇਸ ਤੋਂ ਉੱਪਰ ਸੁੱਖ ਹੀ ਕੋਈ ਨਹੀਂ ਹੈਗਾ। ਲਾਸਟ ਸਾਡੇ ਕੋਲ ਇਸ ਤੋਂ ਉੱਪਰ ਕੁਝ ਨਹੀਂ ਹੈਗਾ।
ਐਤਵਾਰ ਦਾ ਦਿਨ, ਛੁੱਟੀ ਦਾ ਦਿਨ ਹੈ, ਅੱਜ ਇੱਥੇ ਕੱਟਿਆ ਜਾ ਰਿਹਾ।
ਇੱਥੇ ਹੀ ਸਾਡੀ ਛੁੱਟੀ ਦਾ ਦਿਨ, ਛੁੱਟੀ ਨਹੀਂ ਹੁੰਦੀ, ਸਾਡਾ ਤੇ ਆਨੰਦ ਦਾ ਦਿਨ ਹੁੰਦਾ, ਸੁੱਖ ਲੈਣ ਵਾਲਾ ਦਿਨ ਹੁੰਦਾ। 6 ਦਿਨ ਅਸੀਂ ਕੰਮ ਕਰਦੇ ਆ ਤੇ ਸੱਤਵੇਂ ਦਿਨ ਇੱਥੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਆਨੰਦ ਲੈਂਦੇ ਆ। ਮਨ ਸ਼ਾਂਤ ਰਹਿੰਦਾ, ਕਲੇਸ਼, ਮਨ ਦੇ ਕਲੇਸ਼ ਸਭ ਖਤਮ ਹੋਏ ਹੁੰਦੇ ਆ ਸਾਡੇ। ਤੇ ਇਹਦੇ ਲੱਭਦੇ ਰਹਿੰਦੇ ਵੀ ਕਦੋਂ ਐਤਵਾਰ ਆਵੇ, ਅਸੀਂ 6 ਦਿਨ ਉਡੀਕਦੇ ਰਹਿੰਦੇ। ਅੱਜ ਗਿਆ ਨਾ ਐਤਵਾਰ, ਅਸੀਂ ਅੱਜ ਸ਼ਾਮ ਦੇ ਫੇਰ ਉਡੀਕ ਸ਼ੁਰੂ ਹੋਈ ਨਹੀਂ ਅਗਲਾ ਐਤਵਾਰ ਕਦੋਂ ਆਉਣਾ। ਤੇ ਸ਼ਨੀਵਾਰ ਅਸੀਂ ਤਿਆਰੀ ਕਰ ਲਈਦੀ ਹੈ ਜੋ ਲੰਗਰ ਵਰਤਾਉਣਾ ਵਾ, ਤੇ ਐਤਵਾਰ ਫੇਰ ਪ੍ਰਪੇਅਰ ਕਰਕੇ ਲੈ ਆਈਦਾ। ਜਿੰਨਾ ਆਈ ਜਾਓਗੇ, ਜਿੰਨਾ ਨਾਮ ਜਪਿਆ ਜਾਏਗਾ, ਓਨੇ ਜ਼ਿਆਦਾ ਹੀ ਸੁੱਖ ਵਰਤੀ ਜਾਣਗੇ ਨਾ। ਤੇ ਸਮਝ ਲਓ ਵੀ ਪਹਿਲੀ ਡੋਜ਼ ਨਾਲ ਹੀ ਆਰਾਮ ਆ ਜਾਂਦਾ। ਜਿਹੜੇ ਇੱਥੇ ਆਉਂਦੇ ਆ, ਅੰਦਰ ਅਰਦਾਸ ਕਰਕੇ ਆਏ ਆ ਤੇ ਗੇਟ ਤੱਕਨ ਵੀ ਨਹੀਂ ਪਹੁੰਚੇ ਤੇ ਉਹ ਕਾਰਜ ਹੋ ਜਾਂਦਾ। ਹੈਰਾਨੀ ਵਾਲੀ ਗੱਲ ਹੈ, ਜਿਨ੍ਹਾਂ ਨਾਲ ਬੀਤਦੀ ਉਹਨਾਂ ਨੂੰ ਪਤਾ ਹੋ ਜੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵਸਮ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ gurdwara shaheeda sahib ਵਿਖੇ, ਜਿੱਥੇ ਕਿ ਹਰ ਐਤਵਾਰ ਜਿਹੜਾ ਕਿ ਲੋਕੀ ਚੁਪਹਿਰਾ ਕੱਟਣ ਆਉਂਦੇ ਨੇ, ਕਿਉਂਕਿ ਦੇਖਿਆ ਜਾਵੇ ਬਾਬਾ ਦੀਪ ਸਿੰਘ ਨੂੰ ਲੈ ਕੇ ਜਿਹੜਾ ਲੋਕਾਂ ਦਾ ਪਿਆਰ ਆ, ਜਿਹੜਾ ਕਿ ਦਿਨ ਬਰ ਦਿਨ ਵੱਧਦਾ ਜਾ ਰਿਹਾ। ਲੋਕੀ ਜਿਹੜੇ ਨੇ ਕਿ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਸੰਗਤਾਂ ਜਿਹੜੀਆਂ ਨੇ ਚੁਪਹਿਰੇ 'ਚ ਹਾਜ਼ਰੀਆਂ ਭਰਨ ਆਉਂਦੀਆਂ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਜਿਹੜੇ ਲੋਕ ਨੇ ਇੱਥੇ ਚੁਪਹਿਰੇ ਤੇ ਹਾਜ਼ਰੀਆਂ ਭਰਨ ਆਉਂਦੇ ਨੇ। ਦੂਰ ਦੂਰ ਤੱਕ ਦੀ ਭੀੜ ਦੇਖ ਸਕਦੇ ਹੋ। ਜਿਹੜੇ ਲੋਕੀ ਨੇ ਕਿ ਆਪਣਾ ਜਿਹੜਾ ਕਿ ਵਡਭਾਗਾ ਸਮਝਦੇ ਨੇ ਇਸ ਦਰ ਤੇ ਆ ਕੇ ਤੇ ਸੇਵਾ ਕਰਕੇ। ਤੇ ਕੁਝ ਸੰਗਤਾਂ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਵੀਰ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕਦੋਂ ਤੋਂ ਆ ਰਹੇ ਹੋ ਇਸ ਦਰ ਤੇ?
ਮੈਨੂੰ ਵੀਰ ਜੀ ਇੱਥੇ ਆਉਂਦੇ ਨੂੰ ਸਾਲ ਹੋ ਚੱਲਿਆ ਘੱਟੋ।
ਕਿੱਦਾਂ ਦਾ ਲੱਗਦਾ ਇਸ ਦਰ ਤੇ ਆ ਕੇ?
ਇੱਥੇ ਆ ਕੇ ਤੇ ਸਰ ਜੀ ਇਸ ਤਰ੍ਹਾਂ ਹੀ ਹੈ ਜੀ, ਦਿਲ ਕਰਦਾ ਕਿ ਹੁਣ ਅੱਜ ਐਤਵਾਰ ਸ਼ਾਮ ਹੋਈ ਨਾ ਵੀ ਕਿਹੜੇ ਵੇਲੇ ਹੁਣ ਸੰਡੇ ਆਏਗਾ, ਐਤਵਾਰ ਆਏਗਾ ਤੇ ਫਿਰ ਦੁਬਾਰਾ ਆਈਏ। ਸ਼ਾਮਾਂ ਨੂੰ ਹੀ ਚਾਅ ਜਿਹਾ ਰਹਿੰਦਾ ਮਨ ਦੇ ਵਿੱਚ ਕਿ ਹੁਣ ਕਿਸ ਤਰ੍ਹਾਂ 6 ਦਿਨ ਲੰਘਣਗੇ ਤੇ ਦੁਬਾਰਾ ਫਿਰ ਆਉਣਾ ਇੱਥੇ। ਅੱਛਾ। ਹਾਂਜੀ।
ਕਿੰਨੇ ਕੁ ਮਤਲਬ ਕਿ ਟਾਈਮ ਹੋ ਗਿਆ ਤੇ ਬਾਬਾ ਜੀ ਦੇ ਨਾਲ ਕਿੰਨਾ ਕੁ ਮਤਲਬ ਕਿ ਮਨ ਦੇ ਵਿੱਚ ਇੱਕ ਕਹਿੰਦੇ ਨੇ ਖਿਚਾਅ ਹੁੰਦਾ ਗੁਰੂ ਵੱਲ, ਪਿਆਰ ਹੁੰਦਾ ਗੁਰੂ ਵੱਲ, ਕਿੰਨਾ ਕੁ ਹੈਗਾ?
ਬਾਬਾ ਜੀ ਖਿਚਾਅ ਇੰਨਾ ਹੈਗਾ ਕਿ ਇੱਕ ਇਹੋ ਅਰਦਾਸ ਕਰੀਦੀ ਬਾਬੇ ਅੱਗੇ ਵੀ ਜੇ ਤੁਸੀਂ ਸਾਨੂੰ ਕਿਤੇ ਬਿਮਾਰ ਵੀ ਕਰਨਾ ਤਾਂ ਕੋਈ ਦੁੱਖ ਤਕਲੀਫ ਸਰੀਰ ਨੂੰ ਦੇਣਾ ਤਾਂ ਸੋਮਵਾਰ ਮੰਗਲਵਾਰ ਦੇ ਵਿੱਚ ਵੀ ਦੇ ਦਿਓ, ਸ਼ਨੀ ਐਤਵਾਰ ਦੇ ਲਾਗੇ ਕਿਰਪਾ ਕਰਿਓ ਤਾਂ ਕਿ ਦੁਬਾਰਾ ਇੱਥੇ ਆਈਏ, ਹਾਜ਼ਰੀ ਭਰ ਸਕੀਏ, ਇੱਥੋਂ ਨਾ ਗੈਰ ਹਾਜ਼ਰ ਹੋਈਏ।
ਹਾਂਜੀ ਹਾਂਜੀ
ਅੱਛਾ। ਇੰਨੇ ਕੁ ਚਾਅ ਹੁੰਦਾ ਸਾਨੂੰ ਵੀ ਸਮਝ ਲਓ ਕਿ ਖੁਸ਼ੀ ਵੱਖਰੀ ਹੁੰਦੀ ਹੈ ਇੱਥੇ ਆਉਣ ਦੀ। ਤੇ ਇੱਕ ਵਾਰੀ ਆਓਗੇ ਤੁਸੀਂ, ਬਾਰ-ਬਾਰ ਇੱਥੇ ਆਓਗੇ। ਜਿਹੜਾ ਵੀ ਇੱਕ ਵਾਰੀ ਆਏਗਾ, ਦੁਬਾਰਾ ਉਹਨੂੰ ਸੋਚਣਾ ਨਹੀਂ ਪਏਗਾ ਵੀ ਹਾਂ ਮੈਂ ਜਾਵਾਂ ਕਿ ਨਾ ਜਾਵਾਂ। ਪਹਿਲਾਂ ਮੇਰੇ ਮਨ ਦੇ ਵਿੱਚ ਵੀ ਹੁੰਦਾ ਸੀ ਵੀ ਯਾਰ ਲੋਕੀ ਜਾਂਦੇ ਆ, ਐਤਵਾਰ ਦੇ ਐਤਵਾਰ ਜਾਂਦੇ, ਇੰਨਾ ਰਸ਼ ਪੈਂਦਾ ਵਾ, ਇੰਨੀ ਪਬਲਿਕ ਇਕੱਠੀ ਹੁੰਦੀ ਉੱਥੇ, ਵੀ ਅੱਗੋਂ ਪਿੱਛੇ ਵੀ ਬਾਬਾ ਜੀ ਉੱਥੇ ਹਾਜ਼ਰ ਹੈਗੇ, ਜਾ ਚੱਲ ਜਾਣ।
ਹਾਂਜੀ,
ਪਰ ਜਦੋਂ ਇੱਕ ਵਾਰੀ ਆਈਏ ਫਿਰ ਪਤਾ ਲੱਗਦਾ ਵੀ ਆਪਾਂ ਜੋ ਗਏ ਆ ਤੇ ਕੀ ਆਪਾਂ ਨੂੰ ਖੁਸ਼ੀ ਮਿਲਦੀ ਹੈ, ਕੀ ਉੱਥੋਂ ਬਖਸ਼ਿਸ਼ਾਂ ਮਿਲਦੀਆਂ।
ਜ਼ਿੰਦਗੀ ਬਦਲਾਵ ਕੀ ਆਇਆ ਵਾ?
ਬਦਲਾਵ ਇਸ ਤਰ੍ਹਾਂ ਕਿ ਵੀਰ ਜੀ, ਮੈਨੂੰ ਬੜਾ ਸ਼ੌਂਕ ਸੀ ਬਾਹਰ ਜਾਣ ਦਾ, ਕਿਉਂਕਿ ਮੈਂ ਦੋ ਤਿੰਨ ਵਾਰੀ ਟਰਾਈ ਵੀ ਕੀਤਾ, ਮੈਨੂੰ ਸ਼ੌਂਕ ਸੀ। ਮੇਰੀ ਰਿਫਿਊਜ਼ਲ ਵੀ ਆਈ ਇੱਕ ਦੋ, ਤੇ ਮੈਨੂੰ ਕਿਸੇ ਨੇ ਕਿਹਾ ਸੀ ਕਿ ਤੁਸੀਂ ਚੁਪਹਿਰਾ ਸਾਹਿਬ ਉੱਥੇ ਜਾਇਆ ਕਰੋ, ਤੁਸੀਂ ਜਾਓਗੇ ਤੇ ਤੁਹਾਡਾ ਵੀਜ਼ਾ ਆ ਜਾਏਗਾ, ਚਲੋ ਬਾਬਾ ਜੀ ਮਿਹਰ ਕਰਨਗੇ। ਆਇਆ ਤਾਂ ਮੈਂ ਇਸ ਤਮੰਨਾ ਨਾਲ ਹੀ ਸਰ ਜੀ ਇੱਥੇ ਕਿ ਮੈਂ ਜਾਵਾਂ, ਮੇਰੇ ਬਾਬਾ ਸੁਣਿਆ ਤੇ ਵੀਜ਼ਾ ਲੱਗੇ ਮੇਰਾ। ਪਰ ਜਦੋਂ ਮੈਂ ਇੱਥੇ ਇੱਕ ਵਾਰੀ ਆਇਆ ਤਾਂ ਹੁਣ ਸਹੀ ਪੁੱਛੋ, ਸੱਚੀ ਗੱਲ ਹੈ, ਮੇਰੇ ਮਨ ਦੇ ਵਿੱਚ ਮਾਸਾ ਵੀ ਨਹੀਂ ਹੈਗਾ ਕਿ ਮੈਂ ਬਾਹਰ ਜਾਵਾਂ, ਕਿਉਂਕਿ ਮੈਨੂੰ ਇੱਥੇ ਹੀ ਇੰਨਾ ਕੁ ਲਗਾਅ ਬਾਬੇ ਨਾਲ ਲੱਗਾ, ਇੰਨੀ ਕਿਰਪਾ ਮਹਾਰਾਜ ਦੀ ਹੈਗੀ ਕਿ ਇੱਥੇ ਹੀ ਕਾਰੋਬਾਰ ਬਹੁਤ ਵਧੀਆ ਸੈੱਟ ਕਰੀ ਜਾਂਦੇ ਬਾਬਾ ਜੀ।
ਅੱਛਾ
ਲੋੜ ਨਹੀਂ ਪੈਂਦੀ, ਲੋਕੀ ਕੰਮ ਲੱਭਦੇ ਨੇ, ਕੰਮ ਵਾਲੇ ਸਾਨੂੰ ਲੱਭਦੇ ਫਿਰਦੇ ਆ। ਇੰਨੀ ਕੁ ਕਿਰਪਾ ਮਹਾਰਾਜ ਦੀ ਹੈਗੀ ਆ। ਹੁਣ ਮੈਂ ਸੋਚਿਆ ਵੀ ਨਹੀਂ, ਮੈਂ ਸੋਚਦਾ ਵੀ ਨਹੀਂ ਕਿ ਮੈਂ ਬਾਹਰ ਜਾਵਾਂ, ਕਿਉਂਕਿ ਮੈਨੂੰ ਹੁਣ ਇੱਥੇ ਵੀ ਨਹੀਂ, ਮੈਂ ਟਰਾਈ ਨਹੀਂ ਕੀਤਾ।
ਅੱਛਾ,
ਉਸ ਤੋਂ ਬਾਅਦ ਜਿਉਂ ਇੱਥੇ ਆਉਣ ਲੱਗਾ ਫਿਰ ਮੈਂ ਟਰਾਈ ਨਹੀਂ ਕੀਤਾ, ਮੈਂ ਕਾਗਜ਼ ਸਾਈਡ ਤੇ ਲਾਤੇ ਵੀ ਨਹੀਂ ਯਾਰ ਆਪਾਂ ਜਾਣਾ ਹੀ ਨਹੀਂ।
ਮਤਲਬ ਕਿ ਜ਼ਿੰਦਗੀ ਬਦਲ ਗਈ ਹੈ।
ਬਿਲਕੁਲ ਬਦਲ ਗਈ ਜੀ। ਇੱਕ ਜਿਸ ਤਰ੍ਹਾਂ ਦਾ ਨਾ ਵੀ ਬੰਦੇ ਦੇ ਮਨ ਦੇ ਵਿੱਚ ਕੋਈ ਲਾਲਚ ਹੁੰਦਾ, ਉਹ ਲਾਲਚ ਇੱਕ ਹਿਸਾਬ ਦਾ ਨਿਕਲ ਗਿਆ। ਜੇ ਉਹਨੇ ਕਰਨਾ ਹੈ ਤੇ ਇੱਥੇ ਹੀ ਕਰ ਦੇਣਾ। ਉਹ ਇੱਥੇ ਬੜੀ ਕਿਰਪਾ ਕਰੀ ਜਾ ਰਿਹਾ। ਆਪਾਂ ਇੱਥੋਂ ਆਪਾਂ ਨੂੰ ਇੰਨੀ ਤੰਦਰੁਸਤੀ ਦਿੱਤੀ ਉਹਨੇ ਵੀ ਚਲੋ ਤੁਸੀਂ ਹਰ ਵਾਰੀ ਆਉਂਦੇ ਆ। ਵੇਖੋ ਦੁੱਖ ਤਕਲੀਫ ਤੋਂ ਦੂਰ ਰੱਖਦਾ, ਕਾਰੋਬਾਰ ਮਿਲੀ ਜਾ ਰਿਹਾ, ਐਤਵਾਰ ਦੇ ਇੱਥੇ ਪਹੁੰਚਦੇ ਹਾਂ, ਹਰ ਸੰਡੇ ਆਈਦਾ ਜੀ, ਖੁਸ਼ੀ ਵੱਖਰੀ ਹੁੰਦੀ ਹੈ ਜੀ।
ਅੱਛਾ, ਮਤਲਬ ਕਿ ਹਰ ਐਤਵਾਰ ਆ ਕੇ ਬਾਣੀ 'ਚ ਵੀ ਆਨੰਦ ਹੈ, ਸੇਵਾ 'ਚ ਵੀ ਆਨੰਦ ਹੈ।
ਸਰ ਜੀ ਹਾਂ, ਸੇਵਾ ਵੀ ਤੇ ਬਾਣੀ ਚ ਵੀ ਆਨੰਦ ਹੈ। ਆਨੰਦ ਸੇਵਾ ਤੁਸੀਂ ਕਰੋਗੇ, ਤੁਸੀਂ ਚਲੋ ਜਿੰਨਾ ਤੁਸੀਂ ਕੋਈ ਕਰ ਸਕਦਾ ਹੋਵੇ, ਕੋਈ ਪੈਸੇ ਨਾ ਕਰਦਾ, ਕੋਈ ਹੱਥੀਂ ਕਰਦਾ, ਜਿੱਥੋਂ ਤੱਕ ਪਹੁੰਚ ਹੁੰਦੀ ਹੈ ਕੋਸ਼ਿਸ਼ ਕਰਦੀ ਵੀ ਜਿੰਨੀ ਕੁ ਪੈਸੇ ਨਾ ਹੋ ਸਕੇ ਪੈਸੇ ਨਾ ਕਰੀਏ, ਜਿੰਨੀ ਕੁ ਹੱਥੀਂ ਹੋ ਸਕਦੀ ਹੱਥੀਂ ਕਰੀਏ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸੰਗਤਾਂ ਦੇਖ ਰਹੀਆਂ?
ਸੰਗਤਾਂ ਨੂੰ ਤਾਂ ਮੈਂ ਇਹ ਕਹਿ ਰਿਹਾ ਜੀ ਵੀ ਇੱਕ ਵਾਰੀ ਤੁਸੀਂ ਆਓ ਇੱਥੇ, ਆਣ ਕੇ ਇੱਥੇ ਮੱਥਾ ਟੇਕੋ, ਦਰਸ਼ਨ ਕਰੋ, ਚੁਪਹਿਰਾ ਸਾਹਿਬ ਕੱਟੋ, ਫਿਰ ਉਸ ਤੋਂ ਬਾਅਦ ਸੰਗਤਾਂ ਆਪ ਕਹਿਣਗੀਆਂ। ਮੈਂ ਵੀ ਇਸ ਤਰ੍ਹਾਂ ਹੀ, ਮੈਨੂੰ ਵੀ ਕਿਸੇ ਨੇ ਕਿਹਾ ਸੀ, ਮੈਂ ਕਿਹਾ ਤਾਂ ਮੈਂ ਆਇਆ ਸੀ, ਪਰ ਮੈਂ ਹੁਣ ਆਪ ਕਹਿ ਰਿਹਾ ਕਿ ਨਹੀਂ ਭਾਜੀ ਆਓ, ਇੱਕ ਵਾਰੀ ਆਉਣਾ ਚਾਹੀਦਾ ਜੀ।
ਧੰਨਵਾਦ। ਜਿਸ ਤਰ੍ਹਾਂ ਕਿ ਸੰਗਤਾਂ ਨਾਲ ਗੱਲ ਕੀਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੰਗਤਾਂ ਜਿਹੜੀਆਂ ਨੇ ਕਿ ਸੇਵਾ ਕਰ ਰਹੀਆਂ ਨੇ। ਕਿ ਇੱਕ ਗੱਲ ਇਹ ਹੈ ਕਿ ਜਿਹੜਾ ਚੇਂਜ ਹੈ, ਬਦਲਾਵ ਹੈ ਜਿਹੜਾ ਕਿ ਜ਼ਿੰਦਗੀ 'ਚ ਹਰ ਕਿਸੇ ਦੀ ਆਉਂਦਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਧ ਗਿਣਤੀ 'ਚ ਲੋਕੀ ਜਿਹੜੇ ਨੇ ਕਿ ਸੇਵਾ ਕਰ ਰਹੇ ਨੇ, ਆਪਣਾ ਨੂੰ ਵਡਭਾਗਾ ਸਮਝਦੇ ਨੇ। ਹੋਰ ਵੀ ਜਿਹੜਾ ਕਿ ਲੋਕੀ ਤੁਸੀਂ ਦੇਖ ਸਕਦੇ ਹੋ ਲੰਗਰ ਵਰਤਾਉਂਦੇ ਹੋਏ, ਗੱਲਬਾਤ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ। ਲੋਕ ਜਿਹੜੇ ਨੇ ਕਿ ਆਪਣਾ ਨੂੰ ਜਿਹੜਾ ਕਿ ਵਡਭਾਗਾ ਸਮਝਦੇ ਨੇ। ਜਿਹੜੀ ਸੇਵਾ ਹੈ ਗੁਰੂ ਦੀ, ਉਹ ਕਿਤੇ ਨਾ ਕਿਤੇ ਕਿਸੇ ਨਾ ਕਿਤੇ ਖਿੱਚਦੀ ਹੈ ਆਪਣੇ ਆਪ ਨੂੰ। ਜੇ ਕਿਤੇ ਬਦਲਾਵ ਆਉਂਦਾ ਜ਼ਿੰਦਗੀ ਦੇ ਵਿੱਚ, ਇੱਕ ਠਹਿਰਾਵ ਆਉਂਦਾ ਜ਼ਿੰਦਗੀ ਵਿੱਚ ਗੁਰੂ ਦੀ ਬਾਣੀ ਨਾਲ ਜੁੜ ਕੇ। ਜਿਹੜੇ ਲੋਕ ਨੇ ਇੱਥੇ ਆਉਂਦੇ ਨੇ, ਆਪਣੇ ਨੂੰ ਵਿਸ਼ਵਾਸ ਹੈ ਜਿਹੜਾ ਬਾਬਾ ਦੀਪ ਸਿੰਘ ਨੇ ਦਰ ਤੇ ਜਿਹੜਾ ਖਿੱਚ ਕੇ ਲੈ ਕੇ ਆਉਂਦਾ ਵਾ। ਤੇ ਤੁਸੀਂ ਉਧਰ ਪਾਸੇ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦਾ ਜਿਹੜਾ ਮੇਨ ਜਗ੍ਹਾ ਹੈ, ਜਿੱਥੇ ਬਾਬਾ ਜੀ ਦੇ ਕਹਿ ਸਕਦੇ ਹਾਂ ਕਿ ਹੋਰ ਵੀ ਸੰਗਤਾਂ ਜਿਹੜੀਆਂ ਨੇ ਕਿ ਆਉਂਦੀਆਂ ਨੇ, ਤੇ ਉਹ ਹੋਰ ਵੀ ਜਿਹੜੇ ਸੰਗਤਾਂ ਨੇ ਆਪਣੇ ਨੂੰ ਸਮਝਦੀਆਂ ਨੇ। ਹੋਰ ਵੀ ਜਿਹੜੇ ਲੋਕਾਂ ਨਾਲ ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਕਿ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਖਾਲਸਾ ਜੀ, ਠੀਕ ਹੋ?
ਸ਼ੁਕਰ ਹੈ ਮਹਾਰਾਜ ਦਾ, ਅਕਾਲ ਪੁਰਖ ਦੀ ਕਿਰਪਾ ਹੈ,
ਕਿਰਪਾ। ਅੱਛਾ, ਸੇਵਾ ਚੱਲ ਰਹੀ ਹੈ ਜੀ?
ਸੇਵਾ ਚੱਲਦੀ ਪਈ ਵਾਹਿਗੁਰੂ ਦੀ ਮਿਹਰ ਨਾਲ।
ਕਿਸ ਤਰ੍ਹਾਂ ਦਾ ਮਤਲਬ ਕਿ ਵਧੀਆ ਲੱਗ ਰਿਹਾ ਕਿ ਸੇਵਾ 'ਚ?
ਸੇਵਾ ਆਨੰਦ ਆਨੰਦ।
ਅੱਛਾ
ਮਤਲਬ ਜਿੰਨੇ ਵੀ ਸਾਰੀਆਂ ਜਿੱਥੇ ਜਿੱਥੇ ਵੀ ਜਾਂਦੇ ਸੁੱਖ ਲੈਣ ਜਾਂਦੇ ਨਾ, ਇਸ ਤੋਂ ਉੱਪਰ ਸੁੱਖ ਹੀ ਕੋਈ ਨਹੀਂ ਹੈਗਾ।
ਅੱਛਾ,
ਲਾਸਟ ਸਾਡੇ ਕੋਲ ਇਸ ਤੋਂ ਉੱਪਰ ਕੁਝ ਨਹੀਂ ਹੈਗਾ।
ਹੂੰ ਤੇ ਕਿੰਨਾ ਕੁ ਮਤਲਬ ਕਿ ਮੈਂ ਦੇਖ ਰਿਹਾ ਸੇਵਾ ਕਰ ਰਹੇ ਹੋ ਤੁਸੀਂ ਸਾਰਾ, ਕਿ ਐਤਵਾਰ ਦਾ ਦਿਨ, ਛੁੱਟੀ ਦਾ ਦਿਨ ਹੈ, ਅੱਜ ਇੱਥੇ ਕੱਟਿਆ ਜਾ ਰਿਹਾ।
ਇੱਥੇ ਹੀ ਸਾਡੀ ਛੁੱਟੀ ਦਾ ਦਿਨ, ਛੁੱਟੀ ਨਹੀਂ ਹੁੰਦੀ, ਸਾਡਾ ਤੇ ਆਨੰਦ ਦਾ ਦਿਨ ਹੁੰਦਾ, ਸੁੱਖ ਲੈਣ ਵਾਲਾ ਦਿਨ ਹੁੰਦਾ। 6 ਦਿਨ ਅਸੀਂ ਕੰਮ ਕਰਦੇ ਆ ਤੇ ਸੱਤਵੇਂ ਦਿਨ ਇੱਥੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਆਨੰਦ ਲੈਂਦੇ ਆ। ਮਨ ਸ਼ਾਂਤ ਰਹਿੰਦਾ, ਕਲੇਸ਼, ਮਨ ਦੇ ਕਲੇਸ਼ ਸਭ ਖਤਮ ਹੋਏ ਹੁੰਦੇ ਆ ਸਾਡੇ। ਤੇ ਇਹਦੇ ਲੱਭਦੇ ਰਹਿੰਦੇ ਵੀ ਕਦੋਂ ਐਤਵਾਰ ਆਵੇ। ਅਸੀਂ 6 ਦਿਨ ਉਡੀਕਦੇ ਰਹਿੰਦੇ। ਅੱਜ ਗਿਆ ਨਾ ਐਤਵਾਰ, ਅਸੀਂ ਅੱਜ ਸ਼ਾਮ ਦੇ ਫੇਰ ਉਡੀਕ ਸ਼ੁਰੂ ਹੋਈ ਨਹੀਂ ਅਗਲਾ ਐਤਵਾਰ ਕਦੋਂ ਆਉਣਾ। ਤੇ ਸ਼ਨੀਵਾਰ ਅਸੀਂ ਤਿਆਰੀ ਕਰ ਲਈ ਦੀ ਹੈ ਜੋ ਲੰਗਰ ਵਰਤਾਉਣਾ ਵਾ, ਤੇ ਐਤਵਾਰ ਫੇਰ ਪ੍ਰਪੇਅਰ ਕਰਕੇ ਲੈ ਆਈਦਾ।
ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਇੱਥੇ ਸੇਵਾ ਨੂੰ ਲੈ ਕੇ?
ਆਹ ਸਾਰੀ ਸੰਗਤ ਹੀ ਜੁੜੀ ਆ, ਵੇਖੋ ਸਾਰੀ ਸੰਗਤ ਜੁੜੀ ਏ। ਜਿਹੜਾ ਇੱਕ ਵਾਰੀ ਆ ਜਾਂਦਾ ਏ, ਉਹ ਫਿਰ ਦੁਬਾਰਾ ਛੱਡਦਾ ਹੀ ਨਹੀਂ ਆਪੇ। ਮੈਨੂੰ ਇੱਕ ਵਾਰੀ ਕਹਿਣ ਦੀ ਲੋੜ ਪੈਂਦੀ ਬਾਬੇ ਦੀ ਕਿਰਪਾ ਨਾਲ, ਮੈਨੂੰ ਦੂਜੀ ਵਾਰੀ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਆਪ ਹੀ ਸੇਵਾ ਤੇ ਆ ਜਾਂਦਾ, ਆਪਣਾ ਹੀ ਮਨ ਲੱਗਣਾ ਸ਼ੁਰੂ ਹੋ ਜਾਂਦਾ। ਹੁਣ ਇਹ ਭਾਜੀ ਨੇ ਕਿੱਥੇ ਬੈਠੇ ਨੇ, ਕਿੱਥੇ ਇੱਥੇ ਬੈਠੇ ਹੋਏ ਜੀ, ਸੇਵਾ ਕਰਨ ਗਏ ਹੋਏ ਆ। ਇੱਕ ਵਾਰੀ ਉਹਨਾਂ ਨੇ ਮੇਰੇ ਡਿਪਰੈਸ਼ਨ ਆ, ਮੈਨੂੰ ਪਰੇਸ਼ਾਨੀ ਬੜੀ ਆ, ਮਾਇਆ ਦੀ ਕੋਈ ਕਿਸੇ ਚੀਜ਼ ਦੀ ਕਮੀ ਨਹੀਂ, ਬਸ ਉਹਨਾਂ ਨੂੰ ਪਰੇਸ਼ਾਨੀ ਸੀਗੀ। ਤੇ ਉਹ ਮੈਂ ਕਿਹਾ ਤੁਸੀਂ ਇੱਕ ਵਾਰੀ ਸ਼ਹੀਦਾਂ ਸਾਹਿਬ ਆ ਜਾਓ ਤੇ ਮਹਾਰਾਜ ਅੱਗੇ ਬੇਨਤੀ ਕਰੋ, ਤੇ ਉਸ ਤੋਂ ਬਾਅਦ ਤੁਸੀਂ ਆਪ ਹੀ ਵੇਖਿਓ। ਪਿਛਲੇ ਐਤਵਾਰ ਆਏ ਨੇ ਉਹ, ਤੇ ਹੁਣ ਐਤਵਾਰ ਆਪ ਉਹਨਾਂ ਦਾ ਫੋਨ ਆਇਆ ਵੀ ਭਾਜੀ ਕਿੰਨੇ ਵਜੇ ਪਹੁੰਚਣਾ ਤੁਸੀਂ? ਮੈਂ ਕਿਹਾ ਮੈਂ 12:10 ਤੇ ਪਹੁੰਚ ਜਾਣਾ ਪ੍ਰਸ਼ਾਦੇ ਲੈ ਕੇ। ਤੇ ਉਹ ਹੁਣ ਉਹ ਸੇਵਾ ਕਰਨ ਗਏ ਆ, ਉਹਨਾਂ ਦਾ ਮਨ ਬੜਾ ਲੱਗਿਆ ਵਾ ਤੇ ਨੀਂਦਰ ਉਹਨਾਂ ਨੂੰ ਪਿਛਲੇ ਐਤਵਾਰ ਬੜੀ ਸ਼ਾਨਦਾਰ ਆਈ ਹੈ, ਜਿਹੜੀ ਕਿ ਰਾਤ ਨੂੰ ਨੀਂਦਰ ਨਹੀਂ ਆਉਂਦੀ ਹੁੰਦੀ।
ਅੱਛਾ।
ਹੁਣ ਉਹਨਾਂ ਨੂੰ ਕੁਝ ਲੱਭਾ ਵਾ ਤੇ ਉਹ ਐਤਵਾਰ ਆਪ ਮੈਨੂੰ ਫੋਨ ਕਰਕੇ ਆਏ ਆ।
ਅੱਛਾ, ਸੇਵਾ ਦੇ ਵਿੱਚ
ਹੁਣ ਇੱਥੇ ਹੀ ਸੇਵਾ ਕਰਦੇ ਹੋਣੇ ਆ।
ਮਤਲਬ ਕਿ ਬਦਲਾਵ ਕਰ ਦਿੰਦਾ ਗੁਰੂ ਜਦੋਂ ਬੰਦਾ ਇਨਸਾਨ
ਇੱਕੋ ਵਾਰੀ ਚ ਕਰ ਦਿੰਦਾ ਵਾ, ਬਹੁਤੀ ਵਾਰੀ ਚ ਤੇ ਜਿੰਨਾ ਆਈ ਜਾਓਗੇ, ਜਿੰਨਾ ਨਾਮ ਜਪਿਆ ਜਾਏਗਾ, ਓਨੇ ਜ਼ਿਆਦਾ ਹੀ ਸੁੱਖ ਵਰਤੀ ਜਾਣਗੇ ਨਾ। ਤੇ ਉਹ ਤੇ ਪਹਿਲੀ ਵਾਰੀ ਤੋਂ ਹੀ ਤਾਂ ਸਮਝ ਲਓ ਵੀ ਪਹਿਲੀ ਡੋਜ਼ ਨਾਲ ਹੀ ਆਰਾਮ ਆ ਜਾਂਦਾ। ਇੱਥੇ ਪਹਿਲੀ ਡੋਜ਼ ਨਾਲ ਹੀ ਕਈ ਕਈ ਵਾਰੀ ਤੇ ਇਸ ਤਰ੍ਹਾਂ ਹੁੰਦਾ ਵਾ, ਕਈ ਉਹਨੂੰ ਪੁੱਛੋਗੇ ਨਾ ਤੁਸੀਂ ਲੋਕਾਂ ਨੂੰ ਜਿਹੜੇ ਇੱਥੇ ਆਉਂਦੇ ਆ, ਅੰਦਰ ਅਰਦਾਸ ਕਰਕੇ ਆਏ ਆ ਤੇ ਗੇਟ ਤੱਕਣ ਵੀ ਨਹੀਂ ਪਹੁੰਚੇ ਤੇ ਉਹ ਕਾਰਜ ਹੋ ਜਾਂਦਾ। ਹੈਰਾਨੀ ਵਾਲੀ ਗੱਲ ਹੈ, ਜਿਨ੍ਹਾਂ ਨਾਲ ਬੀਤਦੀ ਉਹਨਾਂ ਨੂੰ ਪਤਾ ਹੋ ਜੇ। ਕਿਸੇ ਨੂੰ ਪੁੱਛੋਗੇ, ਕਿਸੇ ਲਈ ਬਾਹਰ ਵੀ ਨਹੀਂ ਆਈਦਾ ਤੇ ਕੰਮ ਹੋਇਆ ਹੁੰਦਾ ਜੀ।
ਗੁਰੂ ਦੀ ਬਾਣੀ ਦੀ ਸ਼ਕਤੀ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਅਕਾਲ ਪੁਰਖ ਦੀ ਤੇ ਬੇਅੰਤ ਹੈ ਅਕਾਲ ਪੁਰਖ, ਸਾਰੀ ਸ੍ਰਿਸ਼ਟੀ ਉਹਦੀ, ਸੂਰਜ ਚੰਦ ਉਹਦੇ ਹੁਕਮ 'ਚ ਨੇ। ਤੇ ਜਦੋਂ ਕਿਰਪਾ ਕਰਦਾ ਵਾ ਤੇ ਉਹਨੂੰ ਉਹ ਦੇ ਕੇ ਪਛਤਾਉਂਦਾ ਨਹੀਂ। ਉਹ ਜਿਹਨੂੰ ਉਹਨੇ ਬਖਸ਼ਣਾ ਹੁੰਦਾ ਹੈ, ਉਹਨੂੰ ਹੀ ਇੱਥੇ ਬੁਲਾਉਂਦਾ, ਉਹਨੂੰ ਹੀ ਸੇਵਾ ਦਿੰਦਾ ਵਾ, ਉਹਨੂੰ ਹੀ ਸਿਮਰਨ ਦਿੰਦਾ ਵਾ ਜਿਹਨੂੰ ਉਹਨੇ ਬਖਸ਼ਣਾ ਹੁੰਦਾ।
ਸੰਗਤਾਂ ਨੂੰ ਕੀ ਕਹਿਣਾ ਚਾਹੋ?
ਸੰਗਤਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਜਿਹੜੇ ਪਾਸੇ ਤੁਸੀਂ ਨਾਰਾਜ਼ ਜੇ ਨਾ, ਮਤਲਬ ਪਰੇਸ਼ਾਨੀ, ਤੁਹਾਡੇ ਕੰਮ ਰੁਕੇ ਆ, ਤੁਸੀਂ ਮਹਾਰਾਜ ਦੇ ਦਰ ਤੇ ਆ ਜਾਓ ਤੇ ਬਾਣੀ ਪੜ੍ਹ ਲਓ, ਚੁਪਹਿਰਾ ਕੱਟ ਲਓ, ਸੇਵਾ ਹੁੰਦੀ ਸੇਵਾ ਵੀ ਕਰ ਲਓ, ਭਾਂਡਿਆਂ ਦੀ ਕਰ ਲਓ, ਜੋੜੇ ਦੀ ਕਰ ਲਓ। ਤੁਹਾਡੇ ਦਿਨੋਂ ਦਿਨ ਚੜ੍ਹਦੀ ਕਲਾ ਨਾ ਹੋਏਗੀ ਤੇ ਤੁਸੀਂ ਤਾਂ ਗੱਲ ਕਰਿਓ ਜੇ। ਮੈਨੂੰ ਨਾ ਪੁੱਛੋ, ਇੱਥੇ ਲੱਖਾਂ ਸੰਗਤ, ਕਿਸੇ ਨੂੰ ਪੁੱਛੋਗੇ ਤੁਹਾਨੂੰ ਆਪੇ ਹੀ ਕਿਰਪਾ ਦੱਸ ਦੇਗਾ। ਮੇਰੇ ਕਹਿਣ ਦੀ ਗੱਲ ਹੀ ਕੋਈ ਨਹੀਂ, ਮੇਰੇ ਤੋਂ ਤੇ ਬਿਆਨ ਵੀ ਨਹੀਂ ਹੁੰਦੀ ਜੇ ਗੱਲ। ਜੋ ਸਾਡੇ ਨਾਲ ਬੀਤੀਆਂ ਤਬਦੀਲੀਆਂ ਆਈਆਂ ਜੀਵਨ ਦੇ ਵਿੱਚ, ਬਿਆਨ ਨਹੀਂ ਹੁੰਦੀਆਂ ਪਈਆਂ। ਤੇ ਤੁਸੀਂ ਕਿਸੇ ਨੂੰ ਵੀ ਪੁੱਛੋਗੇ ਨਾ, ਤੁਹਾਨੂੰ ਆਪ ਹੀ ਦੱਸ ਦੇਗਾ ਵੀ ਕਿੰਨੀ ਕਿਰਪਾ ਹੈ ਮਹਾਰਾਜ ਦੀ।
ਇੱਕ ਵਾਰੀ ਆ ਜਾਵੇ, ਇੱਕ ਵਾਰੀ ਆ ਜਾਵੇ, ਦੂਜੀ ਵਾਰੀ ਉਹ ਆਪ ਜਾਊਗਾ। ਸੱਚੀ ਸੱਚਾਈ ਦੱਸਦਾ ਵਾਂ, ਕੋਈ ਪਰੇਸ਼ਾਨ ਹੈਗਾ ਨਾ, ਕੋਈ ਚੁੱਪ ਕਰਕੇ ਇੱਥੇ ਆ ਕੇ ਬਾਣੀ ਪੜ੍ਹ ਲਓ, ਮਹਾਰਾਜ ਦੇ ਦਰ ਤੇ ਢਹਿ ਪਓ ਤੇ ਫੇਰ ਵੇਖਿਓ ਤੁਹਾਡੀ ਜ਼ਿੰਦਗੀ 'ਚ ਤਬਦੀਲੀ ਕਿਵੇਂ ਆਉਂਦੀ ਹੈ। ਮੈਨੂੰ ਗੱਲ ਕਰਨ ਦੀ ਜਾਚ ਨਹੀਂ, ਕੋਈ ਭੁੱਲਾਂ 'ਚ ਕੋਈ ਗਲਤੀ ਹੋ ਗਈ ਹੋਵੇ ਤੇ ਮਾਫ ਕਰ ਦੇਣਾ।
ਤੇ ਮੈਂ ਉਹੀ ਕਹਿ ਰਿਹਾ ਸੀ ਕਿ ਲੋਕੀ ਜਿਹੜੇ ਨੇ ਕਿ ਅੱਜ ਕੱਲ੍ਹ ਜਿਹੜੇ ਦਰਦ ਤੇ ਜਿਹੜੇ ਕਿ ਡਿਪਰੈਸ਼ਨ ਦੀ ਗੱਲ ਤੁਸੀਂ ਕੀਤੀ ਆ, ਉਹਦੇ ਨਾਲ ਬੜਾ ਇੱਕ ਲੋਕੀ ਡੀਲ ਕਰ ਰਹੇ ਨੇ, ਝੇਲ ਰਹੇ ਹੁੰਦੇ ਨੇ, ਉਹ ਇੱਥੇ ਆ ਕੇ ਤੁਸੀਂ ਕਹਿ ਰਹੇ ਹੋ ਦੂਰ ਹੋ ਜਾਂਦਾ।
ਦੁਨੀਆ ਦੇ ਵਿੱਚ ਜਿਹੜੇ ਕਾਰ ਵਿਹਾਰ ਹੁੰਦੇ ਪਏ ਨੇ ਨਾ, ਕਲਯੁੱਗ ਆ, ਤੇ ਲੋਕਾਂ ਦੇ ਮਨਾਂ ਤੇ ਇੰਨਾ ਕੁ ਬੋਝ ਆ ਵੀ ਸੁਸਾਈਡ ਕਰਨ ਤੱਕਣ ਬਾਰੇ ਸੋਚਦੇ ਪਏ ਆ। ਇੱਕ ਟਾਈਮ ਆ ਜਾਂਦਾ ਵਾ ਜਦੋਂ ਲੋਕੀ ਸੁਸਾਈਡ ਕਰਨ ਬਾਰੇ ਸੋਚ ਲੈਂਦੇ ਆ। ਮੈਂ ਕਹਿੰਦਾ ਜਿਨ੍ਹਾਂ ਦੇ ਮਨ 'ਚ ਸੁਸਾਈਡ ਦਾ ਵਿਚਾਰ ਤੇ ਜਾਂ ਪਰੇਸ਼ਾਨੀ ਦਾ ਵਿਚਾਰ ਆ ਵੀ ਮੈਂ ਜ਼ਿੰਦਗੀ ਖਤਮ ਕਰ ਲਵਾਂ, ਇੱਕ ਵਾਰੀ ਇੱਥੇ ਆ ਜਾਵੇ, ਉਹਦਾ ਜ਼ਿੰਦਗੀ ਜੀਣ ਤੇ ਨਾ ਜੀ ਕਰ ਪਏ ਤੇ ਮੈਨੂੰ ਫੜ ਲਿਓ ਜਿੱਥੇ ਮਰਜ਼ੀ। ਜ਼ਿੰਦਗੀ ਜੀਣ ਤੇ ਜੀ ਕਰੂਗਾ, ਮਤਲਬ ਇਹ ਉਡੀਕੇਗਾ ਵੀ ਐਤਵਾਰ ਕਦੋਂ ਆ, 6 ਦਿਨ ਉਹਦੇ ਆਨੰਦ 'ਚ ਬੀਤਣਗੇ, ਆਨੰਦ 'ਚ, ਖੁਸ਼ੀ ਦੇ ਵਿੱਚ, ਖੁਸ਼ੀ ਖੇੜੇ ਦੇ ਵਿੱਚ। ਜਿਹੜਾ ਉਹ ਪਰੇਸ਼ਾਨੀ ਹੈ, ਰਾਤ ਨੂੰ ਨੀਂਦਰ ਨਹੀਂ ਜਿਨ੍ਹਾਂ ਨੂੰ ਆਉਂਦੀ, ਉਹ ਵੀ ਇੱਥੇ ਆ ਕੇ ਦਰ ਤੇ ਹੈ, ਉਹਨਾਂ ਨੂੰ ਨੀਂਦਰ, ਸਕੂਨ ਦੀ ਨੀਂਦਰ ਆਏਗੀ, ਕਿਉਂਕਿ ਮਹਾਰਾਜ ਮਾੜੇ ਪਾਸੇ ਤੋਂ ਚੰਗੇ ਪਾਸੇ ਵੀ ਲੈ ਜਾਂਦਾ ਵਾ ਤੇ ਅੱਗੇ ਉਹ ਬੰਨ ਲਾ ਦਿੰਦਾ ਵਾ, ਦੁੱਖਾਂ ਨੂੰ ਬੰਨ ਹੀ ਲਾ ਦਿੰਦਾ। ਤੇ ਫਿਰ ਜੇ ਕੋਈ ਦੁੱਖ ਆ ਵੀ ਜਾਵੇ ਤੇ ਉਹ ਵੀ ਸੁੱਖ ਹੀ ਪ੍ਰਤੀਤ ਹੁੰਦਾ। ਜੇ ਕੋਈ ਦੁੱਖ ਤਕਲੀਫ ਥੋੜ੍ਹੀ ਬਹੁਤੀ ਆ, ਸੂਲੀ ਦਾ ਕੰਡਾ ਕਰਦਾ ਨਾ ਜਦੋਂ, ਤੇ ਉਹ ਕੰਡਾ ਵੀ ਜਦੋਂ ਕਰਦਾ ਵਾ ਨਾ, ਤਾਂ ਉਹ ਪ੍ਰਤੀਤ ਸੁੱਖ ਹੀ ਹੁੰਦਾ ਉਹ 'ਚ ਵੀ, ਜਦੋਂ ਉਹ ਕਿਰਪਾ ਕਰਦਾ, ਤਰਸ ਕਰਦਾ।
ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਤੇ ਤੁਸੀਂ ਦੇਖਿਆ ਕਿ ਗੱਲਬਾਤ ਕੀਤੀ ਹੈ ਕਿ ਜਿਹੜੇ ਗੁਰੂ ਸਾਹਿਬ ਨੇ ਖੁਦ ਆਪ ਸਹਾਇ ਹੁੰਦੇ ਨੇ, ਲੋਕਾਂ ਦੀ ਮਦਦ ਕਰਦੇ ਨੇ, ਜਿਹੜਾ ਲੋਕੀ ਜਿਹੜੇ ਨੇ ਪਰੇਸ਼ਾਨ ਨੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਸਫਲ ਕਰਦੇ ਨੇ, ਉਹਨਾਂ ਦੀ ਜਿਹੜੀ ਹੈ ਕਿ ਆਰਾਮ ਨਾਲ ਜ਼ਿੰਦਗੀ ਬਤੀਤ ਹੋਵੇ, ਜਿਹੜਾ ਕਿ ਆਰਾਮ ਨਾਲ ਜਿਹੜਾ ਕਿ ਡਿਪਰੈਸ਼ਨ ਤੇ ਇੱਕ ਗੱਲ ਕੀਤੀ ਹੈ ਵੀਰ ਜੀ ਨੇ ਕਿ ਡਿਪਰੈਸ਼ਨ ਵੀ ਬਹੁਤ ਦੂਰ ਹੋ ਜਾਂਦਾ ਵਾ। ਜਿਹੜੀ ਤੁਸੀਂ ਦੇਖ ਸਕਦੇ ਹੋ ਜੇ ਸੰਗਤਾਂ ਸੇਵਾ ਕਰ ਰਹੀਆਂ ਨੇ, ਇਹ ਸੇਵਾ ਦੇ ਵਿੱਚ ਹੀ ਆਨੰਦ ਹੈ, ਇਹ ਸੇਵਾ ਦੇ ਵਿੱਚ ਹੀ ਸਭ ਕੁਝ ਹੈ। ਜਿਹੜੇ ਤੁਸੀਂ ਵੱਡੇ ਵੱਡੇ ਜਿਹੜੇ ਤੁਸੀਂ ਬਿਮਾਰੀਆਂ ਦੀ ਗੱਲ ਕਰਦੇ ਹੋ, ਉਹ ਸਭ ਇੱਥੇ ਡੀਲ ਹੋ ਜਾਂਦੀਆਂ ਨੇ ਜਦੋਂ ਗੁਰੂ ਸਾਹਿਬ ਆਪ ਜਿਹੜੇ ਨੇ ਕਿ ਸੇਵਾ ਦੇ ਵਿੱਚ ਹਾਜ਼ਰ ਨਾਜ਼ਰ ਹੁੰਦੇ ਨੇ। ਕੋਈ ਗੱਲ ਕਰ ਲਈ ਜਿਹੜੇ ਲੋਕੀ ਨੇ ਇੱਥੇ ਜੇ ਚੁਪਹਿਰਾ ਤੇ ਦੂਰੋਂ ਕੱਟਣ ਆਉਂਦੇ ਨੇ ਤੇ ਜਿਹੜੀ ਸੇਵਾ ਹੈ ਜਿਹੜੀ ਲਗਾਤਾਰ ਇੱਥੇ ਚੱਲਦੀ ਰਹਿੰਦੀ ਹੈ, ਬਾਣੀ ਦੇ ਜਾਪ ਜਿਹੜੇ ਨੇ ਚੱਲਦੇ ਰਹਿੰਦੇ ਨੇ। ਕਈ ਲੋਕ ਨੇ ਇੱਥੇ ਜੇ ਬਾਣੀਆਂ ਪੜ੍ਹ ਕੇ ਜਿਹੜਾ ਕਿ ਆਪਣਾ ਨੂੰ ਵਡਭਾਗ ਤੇ ਕਈ ਲੋਕ ਜਿਹੜੇ ਨੇ ਸੇਵਾ ਕਰਨ ਆਉਂਦੇ ਨੇ, ਜਿਹੜਾ ਕਿ ਇਸ ਗੁਰੂ ਘਰ ਦੇ ਨਾਲ ਜਿਹੜੇ ਜੁੜਦੇ ਨੇ। ਹੋਰ ਵੀ ਜਿਹੜੇ ਲੋਕਾਂ ਨਾਲ ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਿਹੜੇ ਲੋਕ ਨੇ ਇੱਥੇ ਆਏ ਹੋਏ ਨੇ, ਹੋਰ ਵੀ ਗੱਲਬਾਤ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਇਸ ਦਰ ਦੇ ਨਾਲ ਜੁੜਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਗੁਰਪ੍ਰਕਾਸ਼।
ਕਿੱਥੋਂ ਦੇ ਹੋ?
ਮੈਂ ਆਇਆ ਹਰੀਕੇ ਲਾਗੋਂ, ਹਰੀਕੇ ਪੱਤਣ।
ਅੱਛਾ, ਹਰੀਕੇ ਪੱਤਣ ਤੋਂ। ਕਿਸ ਤਰ੍ਹਾਂ ਦਾ ਲੱਗਦਾ ਇਸ ਦਰ ਤੇ ਆ ਕੇ? ਵਧੀਆ ਲੱਗਦਾ ਗੁਰੂ ਜੀ?
ਬਹੁਤ ਬਹੁਤ ਮਹਾਰਾਜ ਦੀ ਕਿਰਪਾ ਹੈ ਜੀ, ਸੰਗਤ ਦੇ ਦਰਸ਼ਨ ਹੋ ਜਾਂਦੇ। ਹਾਂਜੀ।
ਕਿੰਨਾ ਕੁ ਵਿਸ਼ਵਾਸ ਹੈ ਇਸ ਦਰ ਨਾਲ ਬਾਬਾ ਜੀ, ਗੁਰੂ ਦੇ?
ਮੈਂ ਨਾ ਵੀ ਇਹਦਾ ਉੱਪਰ ਵਿਸ਼ਵਾਸ ਹੈ ਹੀ ਨਹੀਂ, ਲਾਸਟ ਆਏ, ਐਂਡ ਆ।
ਕਿੰਨਾ ਕੁ ਬਦਲਾਅ ਹੈ ਗੁਰੂ ਦੀ ਨਾਲ ਜੁੜੇ?
ਮੈਂ ਨਾ ਬਹੁਤ, ਮੈਂ ਨਾ ਇੰਨੀ ਕਿਰਪਾ ਕੀਤੀ ਮਹਾਰਾਜ ਨੇ ਸੱਚੇ ਪਾਤਸ਼ਾਹ, ਸਭ ਚੜ੍ਹਦੀ ਕਲਾ ਜੀ।
ਕੀ ਬਦਲਾਅ ਹੈ ਜ਼ਿੰਦਗੀ 'ਚ? ਕੁਛ ਘਰ ਪਰਿਵਾਰ 'ਚ ਕੁਛ ਬਦਲਾਅ ਆਇਆ?
ਬਹੁਤ ਬਹੁਤ, ਸਾਡਾ ਪਰਿਵਾਰ ਹੀ ਸਾਰਾ ਗੁਰਸਿੱਖ ਆ ਜੀ। ਹਾਂਜੀ ਹਾਂਜੀ।
ਨਹੀਂ, ਕੁਝ ਜ਼ਿੰਦਗੀ ਬਦਲਾਅ ਆਇਆ ਹੋਵੇ, ਕੋਈ ਪਰੇਸ਼ਾਨੀਆਂ?
ਮਹਾਰਾਜ ਦੇ ਜਦੋਂ ਦੇ ਲੜ ਲੱਗੇ ਆਣਾ ਜੀ, ਉਦੋਂ ਚੜ੍ਹਦੀਆਂ ਕਲਾ ਜੀ।
ਚੜ੍ਹਦੀ ਕਲਾ। ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੀ ਸੰਗਤਾਂ?
ਸੰਗਤਾਂ ਨੂੰ ਇਹੋ ਕਹਿੰਦੇ ਆ ਵੀ ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ।
ਗੁਰੂ ਵਾਲੇ ਬਣੋ।
ਆਨੰਦ ਹੈ ਗੁਰੂ ਦੀ ਬਾਣੀ 'ਚ?
ਮੈਂ ਨਾ ਆਨੰਦ ਹੀ ਆਨੰਦ ਹੈ।
ਆਨੰਦ ਹੈ ਪੂਰਾ।
ਹਾਂਜੀ, ਕਿਰਪਾ ਮਾਲਕ ਦੀ, ਸੱਚੇ ਪਾਤਸ਼ਾਹ।
ਧੰਨਵਾਦ। ਜਿਸ ਤਰ੍ਹਾਂ ਕਿ ਸੰਗਤਾਂ ਨਾਲ ਗੱਲ ਕੀਤੀ ਹੈ, ਗੁਰੂ ਦੀ ਬਾਣੀ 'ਚ ਜਿਹੜਾ ਕਿ ਆਨੰਦ ਹੈ, ਜਿਹੜੇ ਲੋਕ ਨੇ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਤੋਂ, ਜਿਹੜਾ ਕਿ ਬਦਲਾਅ ਹੈ ਜਿਹੜੇ ਜ਼ਿੰਦਗੀ ਦੇ ਵਿੱਚ ਆ ਰਹੇ ਨੇ ਇਸ ਚੁਪਹਿਰੇ ਨਾਲ ਜੁੜ ਕੇ। ਮੈਨੂੰ ਦਿਓ ਇਜਾਜ਼ਤ, ਵੰਸ਼ੁਪ ਚ ਕਵਲ the city headline Amritsar.